ਮਜ਼ਾਕ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦੀ ਲੋੜ ਨਹੀਂ ਸੀ, ਇਹ ਮਜ਼ਾਕ ਦਿੱਲੀ ਤੋਂ ਹੀ ਕਰ ਦਿੰਦੇ। ਇਹ ਬੜੀ ਵੱਡੀ ਸਾਡੇ ਨਾਲ ਤਰਾਸਦੀ ਹੋਈ ਹੈ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਤਰਾਸਦੀ ਦੇ ਮੌਕੇ ਪੰਜਾਬੀਆਂ ਨੇ ਭਰਪੂਰ ਜਿਹੜਾ ਹੈ ਉਹ ਜਿਹੜੇ ਤਰਾਸਦੀ ਦੇ ਸ਼ਿਕਾਰ ਲੋਕ ਨੇ ਉਹਨਾਂ ਦਾ ਸਾਥ ਦਿੱਤਾ ਹੈ। ਚਾਹੇ ਸਮਾਜਿਕ ਜਥੇਬੰਦੀਆਂ, ਚਾਹੇ ਧਾਰਮਿਕ ਜਥੇਬੰਦੀਆਂ, ਚਾਹੇ ਕਾਰ ਸੇਵਾ ਵਾਲੇ ਮਹਾਂਪੁਰਖ ਹੈ, ਚਾਹੇ ਰਾਜਸੀ ਜਥੇਬੰਦੀਆਂ, ਉਹਨਾਂ ਨੇ ਆਪਣੇ ਆਪਣੇ ਵਿੱਤ ਦੇ ਮੁਤਾਬਕ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਜਿਹੜਾ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦਾ ਯਤਨ ਕੀਤਾ ਔਰ ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਪਰ ਕੇਂਦਰ ਸਰਕਾਰ ਨੂੰ ਜਿਹੜਾ ਹੈ ਉਹ ਪੰਜਾਬ ਦੇ ਨਾਲ ਖੜਨਾ ਚਾਹੀਦਾ ਸੀ। ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਅੱਸੀ ਕਿਲੋਮੀਟਰ ਬਾਰਡਰ ਜਿਹੜਾ ਹੈ ਉਹ ਰੁੜ ਗਿਆ, ਨੱਬੇ ਦੇ ਕਰੀਬ ਬੀਐਸਐਫ ਦੀਆਂ ਚੌਂਕੀਆਂ ਵੀ ਰੁੜ ਗਈਆਂ ਤੇ ਪੰਜਾਬ ਵੱਲ ਜਿਹੜਾ ਉਹ ਧਿਆਨ ਜਿਹੜਾ ਹੈ ਕੇਂਦਰ ਸਰਕਾਰ ਨੇ ਬਿਲਕੁਲ ਹੀ ਨਹੀਂ ਦਿੱਤਾ। ਤੇ ਮੈਨੂੰ ਲੱਗਦਾ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦਿੱਤਾ ਹੈ ਤੇ ਇਹ ਜੇ ਸੋਲਾਂ ਸੌ ਕਰੋੜ ਰੁਪਏ ਦੀ ਤਕਸੀਮ ਇਹ ਕੇਜਰੀਵਾਲ ਸਾਹਿਬ ਕਰਦੇ ਆ ਤੇ ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਐਡਵਰਟਾਈਜ਼ਮੈਂਟ ਤੇ ਲਾਉਣਗੇ ਤੇ ਪੱਲੇ ਜਿਹੜਾ ਸਿਰਫ ਛੇ ਸੌ ਕਰੋੜ ਹੀ ਪੈਣਾ। ਇਸ ਲਈ ਅਪੀਲ ਹੈ ਵੀ ਚਲੋ ਦਿੱਤਾ ਤਾਂ ਬਹੁਤ ਘੱਟ ਹੈ, ਪਰ ਜਿਹੜਾ ਵੀ ਦਿੱਤਾ ਹੈਗਾ ਇਹ ਸਿੱਧਾ ਜਿਹੜੇ ਪੀੜਤ ਨੇ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਜਿਹੜੇ ਵੀ ਪ੍ਰਭਾਵਿਤ ਹੋਏ ਆ, ਉਹਨਾਂ ਦੇ ਸਿੱਧਾ ਖਾਤਿਆਂ 'ਚ ਪਾਏ ਜਾਣ ਤਾਂ ਕਿ ਹਰ ਇੱਕ ਨੂੰ ਜਿਹੜਾ ਹੈ ਉਹ ਲਾਭ ਮਿਲ ਸਕੇ। ਰਕਮ ਤਾਂ ਇੰਨੀ ਕੁ ਹੈ ਜਿੰਨਾ ਊਠ ਦੇ ਮੂੰਹ 'ਚ ਜੀਰਾ, ਪਰ ਫਿਰ ਵੀ ਚਲੋ ਜੋ ਵੀ ਦਿੱਤਾ ਹੈਗਾ ਉਹ ਸਿੱਧਾ ਖਾਤਿਆਂ ਦੇ ਵਿੱਚ ਪਾਇਆ ਜਾਵੇ। ਸਾਡੀ ਪਾਰਟੀ ਵੱਲੋਂ ਵੀ ਜਿਹੜਾ ਹੈ ਉਹ ਮਦਦ ਕਰਨ ਵਾਸਤੇ ਰਾਹਤ ਕੈਂਪ ਲਾਏ ਗਏ ਨੇ। ਫਿਰੋਜ਼ਪੁਰ ਦੇ ਵਿੱਚ ਲੱਗਿਆ, ਸੁਲਤਾਨਪੁਰ ਲੋਧੀ ਦੇ ਵਿੱਚ ਲੱਗਿਆ, ਹਰੀਕੇ ਲੱਗਿਆ। ਅੱਜ ਅਸੀਂ ਡੇਰਾ ਬਾਬਾ ਨਾਨਕ ਤੇ ਅਜਨਾਲੇ ਵੀ ਜਾ ਰਹੇ ਹਾਂ, ਉੱਥੇ ਵੀ ਸ਼ੁਰੂਆਤ ਕਰਾਵਾਂਗੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅਸੀਂ ਡਾਟੇ ਇਕੱਠੇ ਕਰ ਰਹੇ ਹਾਂ ਜੀ। ਔਰ ਫਿਰੋਜ਼ਪੁਰ ਦੇ ਵਿੱਚ ਸਾਡੇ ਕੋਲੇ ਅੱਠ ਸੌ ਤੀਹ ਪਰਿਵਾਰਾਂ ਦੇ ਜਿਹੜੇ ਆ ਡਾਟੇ ਜਿਹੜੇ ਆ ਉਹ ਆਏ ਆ ਔਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਮਦਦ ਜਿਹੜੀ ਆ ਆਹੀ ਪੰਜ ਸੱਤ ਦਿਨ ਦੇ ਕੇ ਤੇ ਫਿਰ ਜਿਹੜਾ ਹੈ ਉਹ ਬੰਦ ਨਾ ਕੀਤੀ ਜਾਵੇ। ਜਿੰਨਾ ਚਿਰ ਇਹ ਪਰਿਵਾਰ ਉੱਭਰਦੇ ਨਹੀਂ ਹੈ ਓਨਾ ਚਿਰ ਇਹਨਾਂ ਨੂੰ ਮਾਇਕ ਸਹਾਇਤਾ ਜਿਹੜੀ ਹੈ ਉਹ ਜਾਰੀ ਰੱਖੀ ਜਾਵੇ। ਸਰਦਾਰ ਰਖੜਾ ਸਾਹਿਬ ਮੇਰੇ ਕੋਲੇ ਬੈਠੇ ਆ, ਕੱਲ੍ਹ ਵੀ ਇਹਨਾਂ ਨੇ ਦਸ ਕਰੋੜ ਰੁਪਈਏ ਦਾ ਜਿਹੜਾ ਐਲਾਨ ਕੀਤਾ ਹੈ, ਉਹ ਸਾਡੀ ਪਾਰਟੀ ਦੇ ਵਰਕਰ ਜਾਂ ਸਾਡੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਉਹਨਾਂ ਨਾਲ ਜੁੜੇ ਜਿਹੜੇ ਵਲੰਟੀਅਰ ਹੈ ਉਹ ਇਸ ਦਸ ਕਰੋੜ ਰੁਪਏ ਦੀ ਜਿਹੜੀ ਹੈ ਉਹ ਤਕਸੀਮ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਰਨਗੇ। ਇੱਕ ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਜਿਹੜਾ ਹੈ ਉਹ ਦੇਵਾਂਗੇ, ਕਿਉਂਕਿ ਰੇਤਾ ਚੁੱਕਣਾ ਪਏਗਾ ਬਾਅਦ ਦੇ ਵਿੱਚ ਤੇ ਰੇਤਾ ਚੁੱਕਣ ਵਾਸਤੇ ਡੀਜ਼ਲ ਦੀ ਲੋੜ ਪਏਗੀ, ਤਾਂ ਇੱਕ ਲੱਖ ਲੀਟਰ ਜਿਹੜਾ ਡੀਜ਼ਲ ਹੈ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਸਰਦਾਰ ਰਵਿੰਦਰ ਸਿੰਘ ਸਾਡੀ ਪਾਰਟੀ ਨਾਲ ਜੁੜੇ ਹੈ, ਉਹਨਾਂ ਨੇ ਵੀ ਬਹੁਤ ਵੱਡੀ ਮਾਇਕ ਸਹਾਇਤਾ ਜਿਹੜੀ ਹੈ ਉਹ ਪਾਰਟੀ ਦੇ ਰਾਹੀਂ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਾਸਤੇ ਜਿਹੜਾ ਦੇਣ ਦਾ ਸਾਡੇ ਨਾਲ ਵਚਨ ਕੀਤਾ ਹੈਗਾ। ਮੁੱਕਦੀ ਗੱਲ ਕੀ ਹੈ ਕਿ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹੈ ਉੱਥੇ ਅਸੀਂ ਬਿਨਾਂ ਜਾਤ ਪਾਤ ਕੁੱਲ ਗੋਤ ਧਰਮ ਦੇਖਿਆਂ ਜਿਹੜੇ ਵੀ ਪ੍ਰਭਾਵਿਤ ਨੇ ਅਸੀਂ ਉਹਨਾਂ ਦੀ ਜਿਹੜੀ ਹੈ ਉਹ ਰੱਜਵੀਂ ਸਹਾਇਤਾ ਕਰਾਂਗੇ ਤੇ ਜਿਸ ਕਿਸਮ ਦੀ ਲੋੜ ਹੋਈ ਉਹਦੀ ਅਸੀਂ ਜਿਹੜੇ ਇਹ ਭਰਪਾਈ ਕਰਨ ਦਾ ਯਤਨ ਕਰਾਂਗੇ, ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਕਿਉਂਕਿ ਅਸੀਂ ਕੋਈ ਰਾਜੇ ਨਹੀਂ, ਅਸੀਂ ਕੋਈ ਮਾਲਕ ਨਹੀਂ ਹੈ, ਅਸੀਂ ਅਕਾਲ ਨਾ ਅਸੀਂ ਸਰਮਾਏਦਾਰ ਹਾਂ, ਤੇ ਅਸੀਂ ਤਾਂ ਸਿਰਫ ਅਕਾਲ ਪੁਰਖ ਦੇ ਸੇਵਾਦਾਰ ਹਾਂ। ਤੇ ਜਿੰਨੀ ਕੁ ਅਕਾਲ ਪੁਰਖ ਨੇ ਸਾਡੀ ਝੋਲੀ ਸੇਵਾ ਪਾਈ ਹੈ, ਅਸੀਂ ਉਸ ਝੋਲੀ ਦੇ ਵਿੱਚੋਂ ਜਿਹੜਾ ਹੈ ਉਹ ਹੜ੍ਹ ਪੀੜਤਾਂ ਦੀ ਜਿਹੜੀ ਹੈ ਉਹ ਸੇਵਾ ਕਰਨ ਦਾ ਜਿਹੜਾ ਯਤਨ ਕਰਾਂਗੇ। ਦਸ ਕਰੋੜ ਰੁਪਈਆ ਰਖੜਾ ਸਾਹਿਬ ਨੇ ਅਨਾਉਂਸ ਕੀਤਾ, ਇਹ ਵੀ ਸਾਡੇ ਪਾਰਟੀ ਦੇ ਵਲੰਟੀਅਰ ਵਰਕਰ ਤੇ ਸਾਡੇ ਜਿਹੜੇ ਸਹਿਯੋਗੀ ਜਿਹੜੀਆਂ ਸਾਡੀਆਂ ਜਥੇਬੰਦੀਆਂ ਉਹਨਾਂ ਦੇ ਵਲੰਟੀਅਰ ਜਿਹੜੇ ਆ ਉਹ ਕਰਨਗੇ। ਤੇ ਸਰਦਾਰ ਰਵਿੰਦਰ ਸਿੰਘ ਵੀ ਵੱਡੀ ਰਕਮ ਜਿਹੜੀ ਹੈ ਉਹ ਇਹਨਾਂ ਹੜ੍ਹ ਪੀੜਤਾਂ ਲਈ ਸਾਡੀ ਪਾਰਟੀ ਦੇ ਵਲੰਟੀਅਰਾਂ ਦੁਆਰਾ ਜਿਹੜਾ ਹੈ ਉਹ ਸਹਾਇਤਾ ਵਜੋਂ ਜਿਹੜਾ ਉਹ ਸਾਨੂੰ ਦੇਣਗੇ। ਤੇ ਅਸੀਂ ਹਰ ਸੰਭਵ ਜਿਹੜੀ ਹੈ ਉਹ ਮਦਦ ਕਰਦੇ ਰਹਾਂਗੇ ਔਰ ਓਨਾ ਚਿਰ ਕਰਦੇ ਰਹਾਂਗੇ ਜਿੰਨਾ ਚਿਰ ਪੀੜਤ ਪਰਿਵਾਰ ਜਿਹੜੇ ਹੈ ਉਹ ਉੱਭਰ ਨਹੀਂ ਜਾਂਦੇ। ਚਾਹੇ ਡੈਮੇਜ ਹੋਏ ਘਰਾਂ ਦੀ ਪੁਨਰ ਉਸਾਰੀ ਹੈ, ਉਹਦੇ ਵਿੱਚ ਅਸੀਂ ਵੱਡਾ ਯੋਗਦਾਨ ਪਾਵਾਂਗੇ। ਬੱਚਿਆਂ ਦੀਆਂ ਫੀਸਾਂ, ਸਟੇਸ਼ਨਰੀ ਹੈ, ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ। ਪਸ਼ੂਆਂ ਦੇ ਚਾਰੇ, ਫੀਡ ਲਈ ਅਸੀਂ ਆਪਣਾ ਜਿਹੜਾ ਬਣਦਾ ਯੋਗਦਾਨ, ਜਿੰਨਾ ਕੁ ਸਾਨੂੰ ਪਰਮਾਤਮਾ ਨੇ ਸਮਰੱਥਾ ਦਿੱਤੀ, ਅਸੀਂ ਪਾਉਣ ਦਾ ਯਤਨ ਕਰਾਂਗੇ।
ਸਿੰਘ ਸਾਹਿਬ, ਜਿੰਨੇ ਕੁ ਪੈਸੇ ਦਿੱਤੇ, ਮੈਨੂੰ ਨਹੀਂ ਲੱਗਦਾ ਕਿ ਇੱਕ ਕਰੋੜ ਰੁਪਇਆ ਜਿਹੜਾ ਇੱਕ ਪਿੰਡ ਨੂੰ ਵੀ ਮਿਲੇਗਾ।
ਸਤਾਰਾਂ ਸੌ ਪਿੰਡ ਆ ਜੀ, ਤੇ ਇਸ ਹਿਸਾਬ ਨਾਲ ਮੇਰੇ ਖਿਆਲ ਨੱਬੇ ਲੱਖ ਰੁਪਇਆ ਬਣਦਾ, ਤੇ ਨੱਬੇ ਲੱਖ ਰੁਪਏ ਨਾਲ ਤਾਂ ਇੱਕ ਕਿਲੋਮੀਟਰ ਸੜਕ ਦਾ ਟੋਟਾ ਨਹੀਂ ਬਣਦਾ ਹੈ। ਮੈਂ ਪਹਿਲਾਂ ਹੀ ਕਿਹਾ ਕਿ ਇਹ ਇੱਕ ਮਜ਼ਾਕ ਹੈ, ਤੇ ਮਜ਼ਾਕ ਦਿੱਲੀਓਂ ਬੈਠੇ ਕਰ ਦਿੰਦੇ ਤੇ ਸ਼ਾਇਦ ਅਸੀਂ ਇੰਨਾ ਬੁਰਾ ਨਾ ਮਨਾਉਂਦੇ, ਲੇਕਿਨ ਪੰਜਾਬ ਦੀ ਧਰਤੀ ਤੇ ਆ ਕੇ ਮਜ਼ਾਕ ਕੀਤਾ ਕੇਂਦਰ ਨੇ ਜੀ।
ਸਿੰਘ ਸਾਹਿਬ, ਇਹ ਨਹੀਂ ਲੱਗਦਾ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਇਆ ਇਸ ਤੋਂ ਵੱਧ ਜਿਹੜਾ ਸੰਗਤ ਨੇ ਆਪ ਇਕੱਠਾ ਕਰਕੇ ਲਗਾ ਦੇਣਾ, ਕਿਉਂਕਿ ਡਾਟਾ ਸਾਹਮਣੇ ਨਜ਼ਰ ਆਉਂਦੇ ਆ ਜੀ।
ਉਹ ਤਾਂ ਸਾਡੀ ਉਹ ਤਾਂ ਗੁਰੂ ਸਾਹਿਬਾਨ ਦੀ ਬਖਸ਼ਿਸ਼ ਹੈ ਕਿ ਹਮੇਸ਼ਾ ਪੰਜਾਬ ਜਿਹੜਾ ਹੈ ਉਹ ਪੰਜਾਬ ਨਾਲ ਖੜਦਾ। ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉੱਠੋ, ਪੰਜਾਬ ਨੂੰ ਖੜਾ ਕਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ। ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਸਾਂਭੀਏ। ਐਨ ਆਰ ਆਈਆਂ ਨੂੰ ਮੈਂ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਮੁੜ ਖੜਾ ਕਰਨ ਦੇ ਲਈ ਆਪਣਾ ਬਣਦਾ ਯੋਗਦਾਨ ਪਾਈਏ, ਛੱਡੀਏ ਅਸੀਂ ਇਹਨਾਂ ਦਾ ਖਹਿੜਾ। ਇਹ ਸਹਾਇਤਾ ਦੇ ਨਾਂ ਤੇ ਮਜ਼ਾਕ ਹੀ ਹੈ।
ਇਹ ਸਿਆਸਤਾਂ ਵੀ ਹੋ ਰਹੀਆਂ ਜੀ ਸਹਾਇਤਾ ਦੇ ਨਾਂ ਤੇ।
ਜੇ ਪੰਜਾਹ ਹਜ਼ਾਰ ਏਕੜ ਵੀ ਪ੍ਰਤੀ ਅਸੀਂ ਮੁਆਵਜ਼ੇ ਦੀ ਗੱਲ ਕਰੀਏ ਤੇ ਸਾਢੇ ਚਾਰ ਲੱਖ ਏਕੜ ਜਿਹੜੀ ਹੈ ਉਹ ਫਸਲ ਖਰਾਬ ਹੋਈ ਹੈ, ਤੇ ਉਸ ਹਿਸਾਬ ਦੇ ਨਾਲ ਬਾਈ ਤੇਈ ਸੌ ਕਰੋੜ ਰੁਪਈਆ ਤਾਂ ਇਕੱਲਾ ਇਹ ਮੁਆਵਜ਼ਾ ਬਣ ਜਾਂਦਾ ਹੈ। ਉਸ ਤੋਂ ਇਲਾਵਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਖਰਾਬ ਹੋਇਆ, ਸੜਕਾਂ ਟੁੱਟੀਆਂ ਨੇ, ਸਕੂਲ ਟੁੱਟੇ ਹੈ, ਘਰਾਂ ਦੀਆਂ ਜਿਹੜੀਆਂ ਨੇ ਉਹ ਬਿਲਡਿੰਗਾਂ ਜਿਹੜੀਆਂ ਨੇ, ਲੈਂਟਰ ਜਿਹੜੇ ਨੇ ਉਹ ਡਿੱਗੇ ਨੇ, ਮੱਝਾਂ ਮਰੀਆਂ ਨੇ, ਮੁਰਗੀਆਂ ਮਰੀਆਂ ਨੇ, ਔਰ ਵੱਡਾ ਜਿਹੜਾ ਨੁਕਸਾਨ ਹੋਇਆ, ਜਿਹੜੇ ਦੁਕਾਨਾਂ ਖਤਮ ਹੋਈਆਂ ਨੇ, ਛੋਟੇ ਛੋਟੇ ਦੁਕਾਨਦਾਰ ਜਿਹੜੇ ਪਿੰਡਾਂ 'ਚ ਸਮਾਨ ਵੇਚਦੇ ਆ, ਉਹਨਾਂ ਦੀਆਂ ਦੁਕਾਨਾਂ, ਸਮਾਨ ਸਾਰਾ ਕੁਝ ਰੁੜ ਗਿਆ। ਬਹੁਤ ਵੱਡਾ ਨੁਕਸਾਨ ਹੈ।